ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 30 ਜੁਲਾਈ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 30 ਜੁਲਾਈ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਮਹਿਲਾ ਯੂਰੋ ਕੱਪ 2025 ਦਾ ਖਿਤਾਬ ਕਿਸ ਨੇ ਜਿੱਤਿਆ ਹੈ? ਮਹਿਲਾ ਯੂਰੋ ਕੱਪ 2025 ਦਾ ਖਿਤਾਬ ਇੰਗਲੈਂਡ ਨੇ ਸਪੇਨ ਨੂੰ ਹਰਾ ਕੇ ਜਿੱਤਿਆ। Option C is the right answer. England ਨੇ ਵਿਸ਼ਵ ਚੈਂਪੀਅਨ ਸਪੇਨ ਨੂੰ ਪੈਨਲਟੀ ਸ਼ੂਟਆਊਟ ਵਿੱਚ 3-1 ਨਾਲ ਹਰਾ ਕੇ ਲਗਾਤਾਰ ਦੂਜੀ ਵਾਰ ਮਹਿਲਾ ਯੂਰਪੀਅਨ ਫੁੱਟਬਾਲ ਚੈਂਪੀਅਨਸ਼ਿਪ ਜਿੱਤੀ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਹਾਲ ਹੀ ਵਿੱਚ RBI ਦੇ ਕੇਂਦਰੀ ਨਿਰਦੇਸ਼ਕ ਮੰਡਲ ਵਿੱਚ ਕਿਸ ਨੂੰ ਡਾਇਰੈਕਟਰ ਨਾਮਜ਼ਦ ਕੀਤਾ ਗਿਆ? ਹਾਂਜੀ, RBI ਦੇ ਕੇਂਦਰੀ ਨਿਰਦੇਸ਼ਕ ਮੰਡਲ ਵਿੱਚ ਅਨੁਰਾਧਾ ਠਾਕੁਰ ਨੂੰ ਡਾਇਰੈਕਟਰ ਨਾਮਜ਼ਦ ਕੀਤਾ ਗਿਆ। Option A is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਅਨੁਰਾਧਾ ਠਾਕੁਰ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਐਸੋਚੈਮ ਨੇ ਨਿਰਮਲ ਕੇ ਮਿੰਡਾ ਨੂੰ ਸੀਨੀਅਰ ਉਪ ਪ੍ਰਧਾਨ ਨਿਯੁਕਤ ਕੀਤਾ। ਪ੍ਰੋਫੈਸਰ ਉਮਾ ਕਾਂਜੀਲਾਲ ਨੂੰ ਇੰਦਰਾ ਗਾਂਧੀ ਨੈਸ਼ਨਲ ਓਪਨ ਯੂਨੀਵਰਸਿਟੀਜ਼ ਦਾ ਨਵਾਂ ਵਾਈਸ ਚਾਂਸਲਰ ਚੁਣਿਆ ਗਿਆ। ਅਭਿਸ਼ੇਕ ਨਾਇਰ ਨੂੰ ਮਹਿਲਾ ਪ੍ਰੀਮੀਅਰ ਲੀਗ ਫਰੈਂਚਾਈਜ਼ੀ UP warriors ਦਾ ਮੁੱਖ ਕੋਚ ਚੁਣਿਆ ਗਿਆ। ਅਜੇ ਸੇਠ ਬੀਮਾ ਰੈਗੂਲੇਟਰੀ IRDAI ਦੇ ਨਵੇਂ ਚੇਅਰਮੈਨ ਬਣੇ। ਅਜੇ ਕੁਮਾਰ ਸ਼੍ਰੀਵਾਸਤਵ ਨੂੰ HAL ਦਾ ਨਵਾਂ ਡਾਇਰੈਕਟਰ ਨਿਯੁਕਤ ਕੀਤਾ ਗਿਆ। ਅਭਿਜੀਤ ਕਿਸ਼ੋਰ ਨੂੰ COAI ਦਾ ਮੁੜ ਨਵਾਂ ਚੇਅਰਮੈਨ ਚੁਣਿਆ ਗਿਆ। ਐਪਲ ਨੇ ਸਬੀਹ ਖਾਨ ਨੂੰ ਮੁੱਖ ਸੰਚਾਲਨ ਅਧਿਕਾਰੀ ਚੁਣਿਆ। ਨੈਕਸਟ ਹੈ, ਭਾਰਤੀ ਫੌਜ ਨੇ ਹਾਲ ਹੀ ਵਿੱਚ ਐਕਸਰਸਾਈਜ਼ ਡਰੋਨ ਪ੍ਰਹਾਰ ਕਿੱਥੇ ਆਯੋਜਿਤ ਕੀਤੀ? ਜਿੰਨੇ ਵੀ ਹਮਲੇ ਹੁੰਦੇ ਆ, ਜ਼ਿਆਦਾਤਰ ਡਰੋਨ ਦੇ ਨਾਲ ਕੀਤੇ ਜਾਂਦੇ ਆ, ਤਾਂ ਭਾਰਤੀ ਫੌਜ ਨੇ ਐਕਸਰਸਾਈਜ਼ ਕੀਤੀ ਆ ਡਰੋਨ ਪ੍ਰਹਾਰ, ਇਹ ਆਯੋਜਿਤ ਕੀਤੀ ਗਈ ਨਾਗਾਲੈਂਡ ਦੇ ਵਿੱਚ। Option C is the right answer. ਹੁਣ ਇਹ ਨਾਗਾਲੈਂਡ ਦੀ ਕੈਪੀਟਲ ਕੋਹਿਮਾ ਦੇ ਵਿੱਚ ਹੋਈ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਨਾਗਾਲੈਂਡ। ਨਾਗਾਲੈਂਡ ਦੀ ਕੈਪੀਟਲ ਆ ਕੋਹਿਮਾ, ਚੀਫ ਮਿਨਿਸਟਰ ਆ ਨੈਫਰੀਓ, ਗਵਰਨਰ ਆ ਲਾ ਗਣੇਸ਼ਨ। ਨਾਗਾਲੈਂਡ ਨੇ ਛੱਤ ਤੇ ਸੂਰਜੀ ਊਰਜਾ ਨੂੰ ਉਤਸ਼ਾਹਿਤ ਕਰਨ ਲਈ ਸੋਲਰ ਮਿਸ਼ਨ ਦੀ ਸ਼ੁਰੂਆਤ ਕੀਤੀ। ਮੈਲੋਰੀ ਨਾਗਾਲੈਂਡ ਦਾ 17ਵਾਂ ਜ਼ਿਲ੍ਹਾ ਬਣਿਆ। ਨਾਗਾਲੈਂਡ ਨੇ 25ਵੇਂ ਹਾਰਨਬਿਲ ਫੈਸਟੀਵਲ ਲਈ ਵੈਲਜ਼ ਨਾਲ ਭਾਈਵਾਲੀ ਕੀਤੀ।
ਨੈਕਸਟ ਹੈ, ਹਾਲ ਹੀ ਵਿੱਚ 2025 ਬੈਲਜੀਅਨ ਗ੍ਰਾਂ ਪ੍ਰੀ ਕਿਸ ਨੇ ਜਿੱਤਿਆ? 2025 ਬੈਲਜੀਅਨ ਗ੍ਰਾਂ ਪ੍ਰੀ ਇਹ ਜਿੱਤਿਆ ਵਾ ਜੀ ਆਸਕਰ ਪਿਆਸਤਰੀ ਨੇ। Option A is the right answer. 2025 Belgian Grand Prix Oscar Piastri ਨੇ ਜਿੱਤਿਆ। ਲੈਂਡੋ ਨੋਰਿਸ ਨੇ ਬ੍ਰਿਟਿਸ਼ ਗ੍ਰਾਂ ਪ੍ਰੀ ਜਿੱਤਿਆ। ਜਾਰਜ ਰਸਲ ਨੇ ਕੈਨੇਡੀਅਨ ਗ੍ਰਾਂ ਪ੍ਰੀ 2025 ਜਿੱਤੀ। ਆਸਕਰ ਪਿਆਸਤਰੀ ਨੇ ਸਪੈਨਿਸ਼ ਗ੍ਰਾਂ ਪ੍ਰੀ 2025 ਵੀ ਜਿੱਤਿਆ। ਲੈਂਡੋ ਨੋਰਿਸ ਨੇ ਮੋਨਾਕੋ ਗ੍ਰਾਂ ਪ੍ਰੀ 2025 ਜਿੱਤਿਆ। ਨੈਕਸਟ ਹੈ, ਕੇਂਦਰੀ ਰਿਜ਼ਰਵ ਪੁਲਿਸ ਬਲ ਦਾ 87ਵਾਂ ਸਥਾਪਨਾ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਸੈਂਟਰਲ ਰਿਜ਼ਰਵ ਪੁਲਿਸ ਫੋਰਸ, ਇਸ ਦਾ 87ਵਾਂ ਸਥਾਪਨਾ ਦਿਵਸ ਮਨਾਇਆ ਗਿਆ ਵਾ 27 ਜੁਲਾਈ ਨੂੰ, ਕਿਉਂਕਿ ਇਸ ਦੀ ਸਥਾਪਨਾ 27 ਜੁਲਾਈ 1939 ਨੂੰ ਹੋਈ ਸੀ। ਇਸ ਕਰਕੇ 27 ਜੁਲਾਈ ਨੂੰ CRPF ਦਾ ਸਥਾਪਨਾ ਦਿਵਸ ਮਨਾਇਆ ਗਿਆ ਤੇ 87ਵਾਂ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਸੰਸਦ ਟੀਵੀ ਦੇ ਨਵੇਂ CEO ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਸੰਸਦ ਟੀਵੀ ਦੇ ਨਵੇਂ CEO ਬਣੇ ਆ Utpal Kumar Singh. Option C is the right answer, Utpal Kumar Singh. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਨਿਤਿਨ ਗੁਪਤਾ ਨੂੰ ਰਾਸ਼ਟਰੀ ਵਿੱਤੀ ਰਿਪੋਰਟਿੰਗ ਅਥਾਰਟੀ ਦਾ ਚੇਅਰਮੈਨ ਚੁਣਿਆ ਗਿਆ। ਪੁਨੀਤ ਗੋਇਲ ਨੂੰ ਮਣੀਪੁਰ ਦਾ ਨਵਾਂ ਮੁੱਖ ਸਕੱਤਰ ਚੁਣਿਆ ਗਿਆ। ਸੰਜੇ ਕੌਲ ਨੂੰ ਗਿਫਟ ਸਿਟੀ ਦਾ ਪ੍ਰਬੰਧ ਨਿਰਦੇਸ਼ਕ ਅਤੇ CEO ਚੁਣਿਆ ਗਿਆ। ਹੇਮੰਤ ਰੂਪਾਣੀ ਨੂੰ ਹਿੰਦੁਸਤਾਨ ਕੋਕਾ ਕੋਲਾ ਬੈਵਰੇਜਿਸ ਦਾ ਨਵਾਂ CEO ਚੁਣਿਆ ਗਿਆ। ਰਾਘਵਿੰਦਰ ਸ਼੍ਰੀਨਿਵਾਸ ਭੱਟ ਨੂੰ ਕਰਨਾਟਕ ਬੈਂਕ ਦਾ MD ਅਤੇ CEO ਚੁਣਿਆ ਗਿਆ। ਆਰ ਦੁਰਾਈ ਸਵਾਮੀ LIC ਦੇ ਨਵੇਂ MD ਅਤੇ CEO ਬਣੇ। ਅਭਿਜੀਤ ਸੇਠ ਰਾਸ਼ਟਰੀ ਮੈਡੀਕਲ ਕਮਿਸ਼ਨ ਦੇ ਨਵੇਂ ਚੇਅਰਮੈਨ ਬਣੇ। ਸੋਨਾਲੀ ਮਿਸ਼ਰਾ ਨੂੰ RPF ਦਾ ਡਾਇਰੈਕਟਰ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਕਿਸ ਦੇਸ਼ ਵਿਚਕਾਰ ਟੂਨਾ ਉਦਯੋਗ ਅਤੇ ਜਲ ਪਾਲਣ ਨੂੰ ਉਤਸ਼ਾਹਿਤ ਕਰਨ ਲਈ ਇੱਕ ਮੱਛੀ ਪਾਲਣ ਸਮਝੌਤਾ ਹੋਇਆ? ਹਾਂਜੀ, ਰੀਸੈਂਟਲੀ ਭਾਰਤ ਅਤੇ ਮਾਲਦੀਵ ਦੇ ਵਿਚਕਾਰ ਇੱਕ ਟੂਨਾ ਉਦਯੋਗ ਅਤੇ ਜਲ ਪਾਲਣ ਨੂੰ ਉਤਸ਼ਾਹਿਤ ਕਰਨ ਲਈ ਮੱਛੀ ਪਾਲਣ ਸਮਝੌਤਾ ਹੋਇਆ ਭਾਰਤ ਅਤੇ ਮਾਲਦੀਵ ਦੇ ਵਿਚਕਾਰ। ਹੁਣ ਮਾਲਦੀਵ ਦੇ ਵਿਚਕਾਰ ਇਹ ਸਮਝੌਤਾ ਹੋਇਆ। ਮਾਲਦੀਵ ਦੀ ਕੈਪੀਟਲ ਦੇਖ ਸਕਦੇ ਹੋ ਤੁਸੀਂ, ਕੈਪੀਟਲ ਆ ਮਾਲੇ, ਕਰੰਸੀ ਆ ਮਾਲਦੀਵੀਅਨ ਰੁਪਈਆ, ਪ੍ਰੈਜ਼ੀਡੈਂਟ ਆ ਮੁਹੰਮਦ ਮੋਇਜ਼ੂ। ਭਾਰਤ ਨੇ ਮਾਲਦੀਵ ਨੂੰ 4850 ਕਰੋੜ ਦੀ ਕਰਜ਼ਾ ਲਾਈਨ ਦਿੱਤੀ। ਮਾਲਦੀਵ ਨੇ ਰਾਸ਼ਟਰਪਤੀ ਨੇ 15 ਘੰਟੇ ਲੰਬੀ ਪ੍ਰੈਸ ਕਾਨਫਰੰਸ ਕਰਕੇ ਨਵਾਂ ਵਿਸ਼ਵ ਰਿਕਾਰਡ ਬਣਾਇਆ। ਭਾਰਤੀ ਜਲ ਸੈਨਾ ਨੇ ਮਾਲਦੀਵ ਤੱਟ ਰੱਖਿਅਕ ਜਹਾਜ਼ MNDF ਹੁਰਾਵੀ ਨੂੰ ਸਫਲਤਾਪੂਰਵਕ ਮੁਰੰਮਤ ਕੀਤਾ। ਮਾਲਦੀਵ ਵਿੱਚ ਡੈਮਸਲ ਫਿਸ਼ ਦੀ ਨਵੀਂ ਪ੍ਰਜਾਤੀ ਦੀ ਖੋਜ ਕੀਤੀ ਗਈ। ਮਾਲਦੀਵ ਦੇ ਰਾਸ਼ਟਰਪਤੀ ਨੇ ਆਪਣੇ ਦੇਸ਼ ਵਿੱਚ UPI ਸ਼ੁਰੂ ਕਰਨ ਦਾ ਫੈਸਲਾ ਕੀਤਾ। ਹਾਲ ਹੀ ਵਿੱਚ ਵਿਸ਼ਵ ਕੁਦਰਤ ਸੰਭਾਲ ਦਿਵਸ ਕਦੋਂ ਮਨਾਇਆ ਗਿਆ? ਵਿਸ਼ਵ ਕੁਦਰਤ ਸੰਭਾਲ ਦਿਵਸ ਹਰੇਕ ਸਾਲ 28 ਜੁਲਾਈ ਨੂੰ ਮਨਾਇਆ ਜਾਂਦਾ। ਲੋਕਾਂ ਵਿੱਚ ਕੁਦਰਤ ਬਾਰੇ ਜਾਗਰੂਕਤਾ ਵਧਾਉਣ ਦੇ ਲਈ, ਜੈਵ ਵਿਭਿੰਨਤਾ ਦੀ ਸੰਭਾਲ ਲਈ ਅਤੇ ਟਿਕਾਊ ਵਿਕਾਸ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਹਰੇਕ ਸਾਲ 28 ਜੁਲਾਈ ਨੂੰ ਕੁਦਰਤ ਸੰਭਾਲ ਦਿਵਸ ਮਨਾਇਆ ਜਾਂਦਾ।
ਹੁਣ ਜੁਲਾਈ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 1 ਜੁਲਾਈ ਨੂੰ ਡਾਕਟਰ ਦਿਵਸ, ਸੀਏ ਦਿਵਸ, ਜੀਐਸਟੀ ਦਿਵਸ ਮਨਾਇਆ ਗਿਆ। 2 ਜੁਲਾਈ ਨੂੰ ਵਿਸ਼ਵ ਖੇਡ ਪੱਤਰਕਾਰ ਦਿਵਸ ਮਨਾਇਆ ਗਿਆ। 3 ਜੁਲਾਈ ਨੂੰ ਅੰਤਰਰਾਸ਼ਟਰੀ ਪਲਾਸਟਿਕ ਬੈਗ ਮੁਕਤ ਦਿਵਸ ਮਨਾਇਆ ਗਿਆ। 4 ਜੁਲਾਈ ਨੂੰ ਅਮਰੀਕਾ ਦਾ ਆਜ਼ਾਦੀ ਦਿਵਸ ਮਨਾਇਆ ਗਿਆ। 5 ਜੁਲਾਈ ਨੂੰ ਅੰਤਰਰਾਸ਼ਟਰੀ ਸਹਿਕਾਰੀ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਸਹਿਕਾਰੀ ਦਿਵਸ ਇਹ ਹਰੇਕ ਸਾਲ ਜੁਲਾਈ ਦੇ ਪਹਿਲੇ ਸ਼ਨੀਵਾਰ ਨੂੰ ਮਨਾਇਆ ਜਾਂਦਾ ਤੇ ਇਸ ਵਾਰ ਪਹਿਲਾ ਸ਼ਨੀਵਾਰ 5 ਜੁਲਾਈ ਦਾ ਸੀ, ਤਾਂ 5 ਜੁਲਾਈ ਨੂੰ ਮਨਾਇਆ ਗਿਆ। 6 ਜੁਲਾਈ ਨੂੰ ਵਿਸ਼ਵ ਜ਼ੂਨੋਸਿਸ ਦਿਵਸ ਮਨਾਇਆ ਗਿਆ। 7 ਜੁਲਾਈ ਨੂੰ ਵਿਸ਼ਵ ਕਿਸਵਹਿਲੀ ਭਾਸ਼ਾ ਦਿਵਸ ਮਨਾਇਆ ਗਿਆ। 10 ਜੁਲਾਈ ਨੂੰ ਗਲੋਬਲ ਊਰਜਾ ਸੁਤੰਤਰਤਾ ਦਿਵਸ ਮਨਾਇਆ ਗਿਆ। 11 ਜੁਲਾਈ ਨੂੰ ਵਿਸ਼ਵ ਆਬਾਦੀ ਦਿਵਸ ਮਨਾਇਆ ਗਿਆ। 12 ਜੁਲਾਈ ਨੂੰ ਪੇਪਰ ਬੈਗ ਦਿਵਸ ਅਤੇ ਮਲਾਲਾ ਦਿਵਸ ਮਨਾਇਆ ਗਿਆ। 15 ਜੁਲਾਈ ਨੂੰ ਵਿਸ਼ਵ ਯੁਵਾ ਹੁਨਰ ਦਿਵਸ ਮਨਾਇਆ ਗਿਆ। 16 ਜੁਲਾਈ ਨੂੰ ਏਆਈ ਪ੍ਰਸ਼ੰਸਾ ਦਿਵਸ ਮਨਾਇਆ ਗਿਆ। ਵਿਸ਼ਵ ਸੱਪ ਦਿਵਸ ਮਨਾਇਆ ਗਿਆ। 17 ਜੁਲਾਈ ਨੂੰ ਵਿਸ਼ਵ ਅੰਤਰਰਾਸ਼ਟਰੀ ਨਿਆਂ ਦਿਵਸ ਮਨਾਇਆ ਗਿਆ। 18 ਜੁਲਾਈ ਨੂੰ ਅੰਤਰਰਾਸ਼ਟਰੀ ਨੈਲਸਨ ਮੰਡੇਲਾ ਦਿਵਸ ਅਤੇ ਤਮਿਲਨਾਡੂ ਦਿਵਸ ਮਨਾਇਆ ਗਿਆ। 20 ਜੁਲਾਈ ਨੂੰ ਵਿਸ਼ਵ ਸ਼ਤਰੰਜ ਦਿਵਸ ਅਤੇ ਅੰਤਰਰਾਸ਼ਟਰੀ ਚੰਦਰ ਦਿਵਸ ਮਨਾਇਆ ਗਿਆ। 22 ਜੁਲਾਈ ਨੂੰ ਰਾਸ਼ਟਰੀ ਝੰਡਾ ਦਿਵਸ, ਵਿਸ਼ਵ ਦਿਮਾਗੀ ਸਿਹਤ ਦਿਵਸ ਤੇ ਪਾਈ ਅਨੁਮਾਨ ਦਿਵਸ ਮਨਾਇਆ ਗਿਆ। 23 ਜੁਲਾਈ ਨੂੰ ਰਾਸ਼ਟਰੀ ਪ੍ਰਸਾਰਣ ਦਿਵਸ ਮਨਾਇਆ ਗਿਆ। 24 ਜੁਲਾਈ ਨੂੰ ਆਮਦਨ ਕਰ ਦਿਵਸ ਮਨਾਇਆ ਗਿਆ। 25 ਜੁਲਾਈ ਨੂੰ ਨਿਆਂਇਕ ਭਲਾਈ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। 26 ਜੁਲਾਈ ਨੂੰ ਕਾਰਗਿਲ ਵਿਜੇ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਪਹਿਲੀ Armed Forces National Conference SHAPE 2025 ਕਿਸ ਨੇ ਆਯੋਜਿਤ ਕੀਤੀ? ਹਾਂਜੀ, First Armed Forces National Conference SHAPES 2025 ਆਯੋਜਿਤ ਕੀਤੀ ਗਈ ਨਵੀਂ ਦਿੱਲੀ ਦੇ ਵਿੱਚ। Option C is the right answer. Army Hospital Research and Referral, ਨਵੀਂ ਦਿੱਲੀ ਨੇ ਪਹਿਲੀ ਵਾਰ ਆਰਮਡ ਫੋਰਸਿਸ ਨੈਸ਼ਨਲ ਕਾਨਫਰੰਸ ਦਾ ਆਯੋਜਨ ਕੀਤਾ, ਸ਼ੇਪ 2025 ਦਾ ਆਯੋਜਨ ਕੀਤਾ, ਜਿਸ ਦਾ ਅਰਥ ਹੈ ਸਸਟੇਨੇਬਲ ਹਸਪਤਾਲ ਆਰਕੀਟੈਕਚਰ, ਯੋਜਨਾਬੰਦੀ, ਬੁਨਿਆਦੀ ਢਾਂਚਾ ਤੇ ਉਪਕਰਨ। ਨੈਕਸਟ ਹੈ, ਹਾਲ ਹੀ ਵਿੱਚ ਕਿਹੜੇ ਹਵਾਈ ਅੱਡੇ ਨੂੰ 2025 ਦਾ ਦੁਨੀਆ ਦਾ ਸਭ ਤੋਂ ਸੁੰਦਰ ਹਵਾਈ ਅੱਡਾ ਐਲਾਨਿਆ ਗਿਆ? ਹਾਂਜੀ, 2025 ਦਾ ਦੁਨੀਆ ਦਾ ਸਭ ਤੋਂ ਸੁੰਦਰ ਹਵਾਈ ਅੱਡਾ ਬਣਿਆ ਵਾ ਚੀਨ ਦਾ ਜੰਤਾਈ ਪੈਂਗਲਾਈ ਹਵਾਈ ਅੱਡਾ। Option B is the right answer. Next ਹੈ, ਹਾਲ ਹੀ ਵਿੱਚ ਫਿਡੇ ਮਹਿਲਾ ਸ਼ਤਰੰਜ ਵਿਸ਼ਵ ਕੱਪ 2025 ਕਿਸ ਨੇ ਜਿੱਤੀ? ਫਿਡੇ ਮਹਿਲਾ ਸ਼ਤਰੰਜ 2025, ਫਿਡੇ ਮਹਿਲਾ ਸ਼ਤਰੰਜ ਵਿਸ਼ਵ ਕੱਪ 2025 ਦਿਵਿਆ ਦੇਸ਼ਮੁਖ ਨੇ ਜਿੱਤੀ ਆ। Option C is the right answer. Next ਹੈ ਜੀ, ਹਾਲ ਹੀ ਵਿੱਚ ਕਿੰਨੇ ਸੰਸਦ ਮੈਂਬਰਾਂ ਨੂੰ ਸੰਸਦ ਰਤਨ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ? ਹਾਂਜੀ, ਟੋਟਲ 17 ਸੰਸਦ ਮੈਂਬਰਾਂ ਨੂੰ ਸੰਸਦ ਰਤਨ ਪੁਰਸਕਾਰ ਮਿਲਿਆ। ਲੋਕ ਸਭਾ ਵਿੱਚ ਸ਼ਾਨਦਾਰ ਕੰਮ ਕਰਨ ਲਈ 17 ਸੰਸਦ ਮੈਂਬਰਾਂ ਨੂੰ ਸੰਸਦ ਰਤਨ ਪੁਰਸਕਾਰ ਮਿਲਿਆ। ਇਹਨਾਂ ਸੰਸਦ ਮੈਂਬਰਾਂ ਨੇ ਲੋਕ ਸਭਾ ਵਿੱਚ ਆਪਣਾ ਬਹੁਮੁੱਲਾ ਯੋਗਦਾਨ ਪਾਇਆ। ਇਸ ਤੋਂ ਇਲਾਵਾ 4 ਸੰਸਦ ਮੈਂਬਰਾਂ ਨੂੰ ਵਿਸ਼ੇਸ਼ ਜਿਊਰੀ ਪੁਰਸਕਾਰ ਵੀ ਦਿੱਤਾ ਗਿਆ। ਸੰਸਦ ਰਤਨ ਪੁਰਸਕਾਰ ਪ੍ਰਾਪਤ ਕਰਨ ਵਾਲਿਆਂ ਵਿੱਚ ਗੋਰਖਪੁਰ ਤੋਂ ਭਾਜਪਾ ਸੰਸਦ ਮੈਂਬਰ ਰਵੀ ਸ਼ੰਕਰ, ਐਨਸੀਪੀ ਸ਼ਰਦ ਇਸ ਤੋਂ ਇਲਾਵਾ ਭਾਜਪਾ ਸੰਸਦ ਮੈਂਬਰ ਨਿਸ਼ੀਕਾਂਤ ਦੁਬੇ ਅਤੇ ਸ਼ਿਵ ਸੈਨਾ UBT ਸੰਸਦ ਮੈਂਬਰ ਅਰਵਿੰਦ ਸਾਵੰਤ ਸਮੇਤ 17 ਮੈਂਬਰ ਸ਼ਾਮਿਲ ਹਨ। ਨੈਕਸਟ ਹੈ, ਹਾਲ ਹੀ ਵਿੱਚ ਵੀਰ ਪਰਿਵਾਰ ਸਹਾਇਤਾ ਯੋਜਨਾ ਕਿਸ ਨੇ ਸ਼ੁਰੂ ਕੀਤੀ? ਵੀਰ ਪਰਿਵਾਰ ਸਹਾਇਤਾ ਯੋਜਨਾ ਇਹ ਸ਼ੁਰੂ ਕੀਤੀ ਹੈ ਜੀ ਨਾਲਸਾ ਨੇ। ਨਾਲਸਾ ਯਾਨੀ ਕਿ ਰਾਸ਼ਟਰੀ ਕਾਨੂੰਨੀ ਸੇਵਾਵਾਂ ਅਥਾਰਟੀ ਨੇ। Option A is the right answer. ਇਸ ਦੇ ਵਿੱਚ ਕੀ ਹੈ, ਜੋ ਰੱਖਿਆ ਕਰਮਚਾਰੀਆਂ, ਸਾਬਕਾ ਸੈਨਿਕਾਂ ਅਤੇ ਅਰਧ ਸੈਨਿਕਾਂ ਬਲਾਂ ਨੂੰ ਮੁਫਤ ਕਾਨੂੰਨੀ ਸਹਾਇਤਾ ਪ੍ਰਦਾਨ ਕਰੇਗੀ ਇਹ ਯੋਜਨਾ। ਨੈਕਸਟ, ਜੋ ਤੁਹਾਨੂੰ ਲਾਸਟ ਵੀਡੀਓ ਦੇ ਵਿੱਚ ਟੈਸਟ ਮਿਲਿਆ ਸੀ, ਉਸ ਦਾ ਆਨਸਰ ਡਿਸਕਸ ਕਰ ਲੈਂਦੇ ਹਾਂ ਕਿ ਹਾਲ ਹੀ ਵਿੱਚ ਏਸ਼ੀਆ ਕੱਪ 2025 ਦੀ ਮੇਜ਼ਬਾਨੀ ਕਿਹੜਾ ਦੇਸ਼ ਕਰੇਗਾ? ਏਸ਼ੀਆ ਕੱਪ 2025 ਦੀ ਮੇਜ਼ਬਾਨੀ ਕਿਹੜਾ ਦੇਸ਼ ਕਰੇਗਾ, ਇਹ ਤੁਹਾਨੂੰ ਇੱਥੇ ਪੁੱਛਿਆ ਜਾ ਰਿਹਾ। ਤਾਂ ਏਸ਼ੀਆ ਕੱਪ 2025 UAE ਦੇ ਵਿੱਚ ਹੋਵੇਗਾ। Option A is the right answer. Next ਹੈ ਤੁਹਾਡੇ ਲਈ ਅੱਜ ਦਾ ਟੈਸਟ। ਹਾਲ ਹੀ ਵਿੱਚ ਕਿਸ ਰਾਜ ਦੇ ਮੁੱਖ ਮੰਤਰੀ ਨੇ ਸਫਾਈ ਕਰਮਚਾਰੀ ਕਮਿਸ਼ਨ ਦੇ ਗਠਨ ਦਾ ਐਲਾਨ ਕੀਤਾ? ਇਸ ਦਾ ਆਨਸਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਦਿਓਗੇ। ਹੁਣ ਅਸੀਂ ਕਰਦੇ ਹਾਂ ਇੰਪੋਰਟੈਂਟ ਕਰੰਟ ਅਫੇਅਰ ਰਿਵਾਈਜ਼। ਪ੍ਰੋਫੈਸਰ ਅਸੀਮ ਕੁਮਾਰ ਘੋਸ਼ ਨੂੰ ਹਰਿਆਣਾ ਦਾ ਨਵਾਂ ਰਾਜਪਾਲ ਐਲਾਨਿਆ ਗਿਆ। ਫਾਜ਼ਿਲਕਾ ਵਿੱਚ ਭਾਰਤ ਦਾ ਪਹਿਲਾ ਲੱਕੜ ਦਾ ਗੁਰਦੁਆਰਾ ਖੁੱਲ੍ਹਿਆ। ਈਗਾ ਸਵੈਟੈਕ ਨੇ ਵਿੰਬਲਡਨ 2025 ਮਹਿਲਾ ਸਿੰਗਲਜ਼ ਖਿਤਾਬ ਜਿੱਤਿਆ। ਤਮਿਲਨਾਡੂ ਨੇ ਪੁਰਸ਼ ਹਾਕੀ ਇੰਡੀਆ ਮਾਸਟਰਜ਼ ਕੱਪ 2025 ਜਿੱਤਿਆ। ਗੁਜਰਾਤ 1 ਕਰੋੜ ਸਟਾਕ ਮਾਰਕੀਟ ਨਿਵੇਸ਼ਕਾਂ ਨੂੰ ਪਾਰ ਕਰਨ ਵਾਲਾ ਤੀਜਾ ਭਾਰਤੀ ਰਾਜ ਬਣਿਆ। ਭਾਰਤ ਦੁਨੀਆ ਦਾ ਚੌਥਾ ਸਭ ਤੋਂ ਵੱਡਾ ਬਾਇਓਫਿਊਲ ਖਪਤਕਾਰ ਬਣਿਆ। ਆਂਧਰਾ ਪ੍ਰਦੇਸ਼ ਸਰਕਾਰ ਨੇ ਸ਼ਹਿਰੀ ਔਰਤਾਂ ਨੂੰ ਸਸ਼ਕਤ ਬਣਾਉਣ ਲਈ ਡਿਜੀ ਲਕਸ਼ਮੀ ਯੋਜਨਾ ਸ਼ੁਰੂ ਕੀਤੀ। ਡਾਂਗੇਤੀ ਜਾਨਵੀ ਨਾਸਾ ਦੇ ਏਅਰ ਸਪੇਸ ਪ੍ਰੋਗਰਾਮ ਨੂੰ ਪੂਰਾ ਕਰਨ ਵਾਲੀ ਪਹਿਲੀ ਭਾਰਤੀ ਬਣੀ। ਰਾਧਾਨਾਥ ਸਵਾਮੀ ਨੂੰ ਨਿਊਯਾਰਕ ਸਿਟੀ ਸਨਮਾਨ ਮਿਲਿਆ। ਹਰੀਕ੍ਰਿਸ਼ਨਨ ਏ ਭਾਰਤ ਦੇ 87ਵੇਂ ਗ੍ਰੈਂਡ ਮਾਸਟਰ ਬਣੇ। ਦੀਪਿਕਾ ਪਾਦੂਕੋਣ ਨੂੰ ਹਾਲੀਵੁੱਡ ਵਾਕ ਆਫ ਫੇਮ ਨਾਲ ਸਨਮਾਨਿਤ ਕੀਤਾ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਰਜਨਟੀਨਾ ਵਿੱਚ ਕੀ ਟੂ the city ਸਨਮਾਨ ਮਿਲਿਆ। ਆਸਥਾ ਪੂਨੀਆ ਭਾਰਤੀ ਜਲ ਸੈਨਾ ਦੀ ਪਹਿਲੀ ਮਹਿਲਾ ਲੜਾਕੂ ਪਾਇਲਟ ਬਣੀ। ਐਪਲ ਨੇ ਸਬੀਹ ਖਾਨ ਨੂੰ ਮੁੱਖ ਸੰਚਾਲਨ ਅਧਿਕਾਰੀ ਚੁਣਿਆ। ਤਮਿਲਨਾਡੂ ਦੇ ਗਿੰਗੀ ਕਿਲੇ ਨੂੰ ਯੂਨੈਸਕੋ ਦੇ ਵਿਸ਼ਵ ਵਿਰਾਸਤ ਸਥਾਨ ਐਲਾਨਿਆ ਗਿਆ। ਸੋਨਾਲੀ ਮਿਸ਼ਰਾ RPF ਦੀ ਪਹਿਲੀ ਮਹਿਲਾ ਡਾਇਰੈਕਟਰ ਜਨਰਲ ਬਣੀ। ਹਿਮਾਚਲ ਪ੍ਰਦੇਸ਼ ਚਿਹਰੇ ਦੀ ਸਕੈਨਿੰਗ ਕਰਕੇ ਰਾਸ਼ਨ ਵੰਡਣ ਵਾਲਾ ਪਹਿਲਾ ਰਾਜ ਬਣਿਆ। ਪੰਜਾਬ ਵਿੱਚ ਮੁਫਤ ਇਲਾਜ ਲਈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ। ਹਰਿਆਣਾ ਵਿੱਚ ਏਸ਼ੀਆ ਦੀ ਸਭ ਤੋਂ ਵੱਡੀ ਜੰਗਲ ਸਫਾਰੀ ਬਣੇਗੀ। ਉੱਤਰਾਖੰਡ ਸਰਕਾਰ ਨੇ ਆਪਰੇਸ਼ਨ ਕਾਲਾ ਨੇਮੀ ਸ਼ੁਰੂ ਕੀਤਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਇਹ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.